हां गाड़ी पर है ठीक है यार हां सब सारे जी नरेंद्र जी हां जी ਨਾ ਨਾ ਉਹ ਤਾਂ ਕਰ ਦੋ ਬੰਦ ਉਹ ਤਾਂ ਉਹ ਤਾਂ ਕਰ ਦੋ ਕਰ ਦੋ ਇਹ ਅੰਮ੍ਰੋ ਪਤਾ ਨਹੀਂ ਕਿ ਕਿਉਂ ਉਹ ਹੂੰ ਇਹ ਮੋਟਰ ਚੱਲ ਰਹੀ ਆ ਆ ਉਹ ਤੋਂ ਸਰਕਾਰੀ ਮੋਟਰ ਦਾ ਪਾਣੀ ਆਉਂਦਾ ਨਾ ਜੀ ਉਹ ਆਇਆ ਇਹ ਇਹ ਹੁਣ ਸਵੇਰੇ ਚੱਲ ਗਿਆ ਇਹ ਬਾਈ ਉਹ ਤੋਂ ਪਾਣੀ ਬਾਹਰ ਆ ਆ ਲੈ ਇਹ ਨਹੀਂ ਐ ਇੰਨਾ ਨਹੀਂ ਬਦਲੇ ਰਹੇਗਾ ਹੋਰ ਮੁੰਡਾ ਦਰਵਾਜ਼ਾ ਕਿਵੇਂ ਚੁੱਕੀਏ ਕੋਈ ਫਰਕ ਜਿਆਦਾ ਕਰਕੇ ਚੱਕਣਾ ਕਿ ਐਸੀ ਚੱਕੀਏ ਕੋਈ ਨਹੀਂ ਕੋਈ ਸਹੀ ਲੱਗਦਾ ਜਿਹੜੇ ਮਾਰਜੀ ਦੇ ਦੌਰ ਨਾਲ ਉਹ ਤਾਂ ਹਰ ਰੋਜ਼ ਆ ਰਿਹਾ ਹੈ ਨਾ ਕੋਈ ਕੰਮ ਨਾ ਕਰਦਾ ਕੋਈ ਨਾ ਕੋਈ ਉਹ ਤਾਂ ਇੱਕ ਪਾਲ ਖਤਰਾ ਰਿਹਾ ਉਹ ਕਦੇ लेट ਕੇ ਬੰਨ ਸਿਰ ਤੋਂ ਬਚਿਆ ਰਿਹਾ ਮਾਣੇ ਲਈ ਮਾ ਮਾ ਉਹਦੇ ਕੋਲ ਉਹਨੇ ਆਲੇ ਸਹਰੇ ਆਵੇ ਦਸ ਹੈ ਨਾ ਕਿ ਮਾੜੀ ਕੁੜੀ ਗੋਸ ਤਾਂ ਹੁਣ ਇਹਨਾਂ ਦੀ ਆਪਸ ਹੀ ਕਿਸ ਨਾਲ ਬੜੀ ਚੀਜ਼ ਤੇ ਅੱਡੀ ਕੁੜੀਆਂ ਆਉਂਦੀਆਂ ਆ ਜਿਹਦੇ ਕੋਲ ਰਾਤ ਇਹ ਗਈ ਹੈ ਇਹ ਕਦੀ ਵੀ ਨਹੀਂ ਆਈ ਦੇਖੀ ਮੈਂ ਉਸ ਨੂੰ ਘਰ ਚੱਲ ਗਈ ਆ ਮੈਂ ਆਪਾਂ ਨੂੰ ਪਤਾ ਪਹਰੇ ਦੇ ਮੈਨੂੰ ਮੈਨੂੰ ਦੇਖ ਤਾਂ ਲੱਗਿਆ ਇਹਨਾਂ ਨੂੰ ਅੱਜ ਤੱਕ ਕੋਈ ਨਹੀਂ ਕਰਦਾ 어. <목소리> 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 ਮੇਰੇ ਕੋਲ ਇਹ ਜਿੰਨਾ ਕਦੇ ਆ ਗਿਆ ਪਰ ਬੰਦ ਆ ਰਹੇ ਸਨ ਸੱਚਾਈ ਜਗਤ ਨੂੰ ਪੂਰਾ ਨਹੀਂ ਕਰਦਾ ਪਰ ਐਵੇਂ ਦੂਰੋਂ ਖੜਿਆ ਉਹ ਰਾਤ ਜਦੋਂ ਚੱਕੇ ਲੱਗੇ ਅੱਛਾ ਜਦੋਂ ਟਰੈਕ ਬੋਟੇ ਹਾਂ ਰਾਤ ਲੈ ਕੇ ਨਾ ਬੋੜੀ ਉਹ ਜਦੋਂ ਕਿਤੇ ਉਰੇ ਲਿਆ ਕੇ ਰੱਖੀ ਹੋ ਉਹ ਅੰਦਰ ਚੱਕੇ ਕੱਢ ਕੇ ਉਦੋਂ ਉਸੇ ਵਕਤ ਜਿਹੜੀ ਆਲੀ ਹਾਂਜੀ ਵਾਰੀ ਬੇਟੀਆਂ ਦਾ ਤਾਂ ਹੁਣ ਇਹ ਦੀ ਮਦਦ ਆ ਗਈ ਮਦਰ ਨੂੰ ਲੈ ਉਹ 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 ਮੇਰੀ ਨਾ ਨਾਬੇ ਵਾਲੀ ਕੁੜੀ ਕੋਡ ਸੀ ਰਾਤ ਤਾਈਓ ਸਵੇਰੀ ਹੈ ਜੀ ਨਾ ਤੇ ਨਾਬੇ ਵਾਲੀ ਕੁੜੀ ਕਿੱਥੇ ਹੈ ਕੀ ਨਾਮ ਹੈ ਮੇਰਾ ਨਾਮ ਪਾਲੇਂਦਰ ਸੰਧੇ ਜੀ ਜਿਹੜੇ ਤੁਹਾਡਾ ਘਰ ਬਿਲਕੁਲ ਸਾਹਮਣੇ ਆ ਮਦਰ ਉਹ ਕੀ ਹੋਇਆ ਉਹੀ ਰਾਤ ਲਗਭਗ 7:00 ਵਜੇ ਸਾਨੂੰ ਇਧਰੋਂ ਆਵਾਜ਼ ਆਈ ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾਇਆ ਆਵਾਜ਼ਾਂ ਬੰਦ ਹੋ ਗਈਆਂ ਫਿਰ ਕੋਈ ਆਵਾਜ਼ ਨਹੀਂ ਆਈ ਉਹ ਸੀ ਇਹ ਲੋਕ ਆ ਇਧਰੋਂ ਵੀ ਕੁੱਤਾ ਹੋਇਆ ਇਹਨਾਂ ਨੇ ਉੱਤੋਂ ਨਹੀਂ ਉਹ ਐਂਟਰ ਹੋਇਆ ਹੋਇਆ ਦੂਜੇ ਪੇਟ ਵਿੱਚੋਂ ਐਂਟਰ ਹੋਇਆ ਇਹ ਕੋਈ ਮੁੰਡਾ ਜੀ 40 ਨੰਬਰ ਫਟਕਾ ਤੇ ਰਹਿੰਦਾ ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ ਬਸ ਫੇਰ ਮੈਂ ਬਾਤ ਹੋ ਗਿਆ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਕੇ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ ਛੱਟੋ ਪਰਾ ਤੁਸੀਂ ਤਾਂ ਨੂੰ ਬੰਦਾ ਚ ਪੈਣਾ ਉਸ ਤੋਂ ਬਾਅਦ ਅਸੀਂ ਘਰੇ ਰਹਿ ਗਏ ਫੇਰ ਮੈਨੂੰ 9 ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਕਾ ਵੀ ਗਈ ਐ ਇਹਨੇ ਬਾ ਔਰ ਇੱਕ ਮੁੰਡਾ ਉੱਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫੇਰ ਸਾਨੂੰ ਸ਼ੱਕ ਪੈ ਗਿਆ ਫੇਰ ਅਸੀਂ ਆਲੇ-ਦਲੇ ਦੇ ਬੰਦੇ ਇਕੱਠੇ ਕੀਤੇ ਮੈਂ ਇਹਨਾਂ ਕੋਲ ਗਿਆ ਬਸਾਤੇ ਜੀ ਕੋਲ ਫਿਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲਨੇ ਕਰੇ ਨਹੀਂ ਬੋਲਿਆ ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਫੋਨ ਲਾਇਆ ਤਾਂ ਫੋਨ ਕਿਥੇ ਤੱਕ ਫੋਨ ਪਰ ਸ਼ਾਇਦ ਉਹ ਚੱਕ ਹੀ ਲੈ ਗਿਆ ਮਿਲਣ ਕੋਈ ਬਾਤ ਤੇ ਪੁਲਸァਲੇ ਨੇ ਦੇਖਿਆ ਨਹੀਂ ਮਿਲਿਆ ਜੀ ਉਹਨਾਂ ਬਸ ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ ਚੌਂਕੀ ਫੋਨ ਲਾ ਕੇ ਫਿਰ ਚੌਂਕੀ ਵਾਲੇ ਆ ਗਏ ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹ ਉਹਨਾਂ ਨੇ ਗੇਟਬੋਰੀ ਖੋਲ੍ਹਦੇ ਫਿਰ ਉਹ ਉਹਨਾਂ ਨੇ ਅੰਦਰ ਟੈਕ ਕੀਤਾ ਉਹ ਮਟਰ ਹੈ ਮੈਂ ਪਹਿਲਾਂ ਪੁਲਸ ਵਾਲੇ ਅੰਦਰ ਬੜੇ ਸੀ ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਕਿਸੇ ਅੰਦਰ ਨਾ ਆਓ ਅਸੀਂ ਅਸੀਂ ਵੀ ਕਰਦੇ ਸੀਗੇ ਨਹੀਂ ਕਿਉਂਕਿ ਫਿਰ ਪੁਲਸ ਵਾਲੇ ਨੇ ਅੰਦਰ ਜਾ ਕੇ ਫਿਰ ਆ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਹੈ ਉਹ ਤੋੜ ਤੇ ਅੰਦਰ ਬੜੇ ਉਹ ਇਧਰ ਵੀ ਡਬਲ ਆਇਆ ਸੀ ਫਿਰ ਉਹਨੇ ਸਾਰੇ ਪਰਦੇ ਪੁਰਦੇ ਲਾ ਕੇ ਟਰੱਕੇ ਗਿਆ ਸੀਗਾ ਸਾਰਾ ਕੁਝ ਜਿਹਨੇ ਮਟਰ ਕੀਤਾ ਉਹਨੇ ਇਧਰੋਂ ਸਾਰੇ ਪਰਦੇ ਲਾਇਦਿ ਗੀ ਤਾਂ ਤੇ ਅਗਲਾ ਬਾਹਰ ਵੀ ਨਾ ਦੇਖਦੇ ਸਾਰੀ ਕੁੰਮਨ ਵਾਲਾ ਤੇ ਪਾਉਣ ਨਾਲ ਲੱਤ ਪਤਾ ਜੀ ਘੁਰਾਹਰ ਕੀਤਾ ਚਿਹਰਾ ਤਾਂ ਪਛਾਣ ਨਹੀਂ ਆ ਰਿਹਾ ਕੁੜੀ ਦਾ ਨਾਮ ਕੀ ਹੈ ਕਿੰਨੇ ਪੰਨੂ ਪੰਨੂ ਇਹ ਲਗਭਗ 32 ਸਾਲ ਦੀ ਹੋਈ ਹੈ ਕਾਰਨ ਦੀ ਮੰਦੇ ਤੇ ਕੀ ਰਹੇ ਕਾਰਨ ਪੈਨਾ ਬੇਨਾ ਘਰ ਦਾ ਸੋਦਾ ਸੋਚਾ ਚੱਲ ਰਿਹਾ ਸੀ ਕੁੜੀ ਬੇਚਣ ਨਹੀਂ ਦੇਈ ਸੀ ਵੀ ਮੈਂ ਨਹੀਂ ਵੇਚਾਂਗਾ ਮੈਂ ਤੇ ਠਹਿਜਾਂ ਇਹ ਸਾਨੂੰ 4-5 ਦਿਨ ਪਹਿਲਾਂ ਇਹਨੇ 4 ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਇਹ ਕੁੜੀ ਕਹਿੰਦੀ ਸੀ ਮੈਂ ਵੇਚਣ ਨਹੀਂ ਦੇਣਾ ਮਾਂ ਵੇਚਣ ਦੇ ਚੱਪਕੀ ਸੀ ਠੀਕ ਹੈ ਪਤੀ ਹੈ ਨਾ ਮਦਰ ਬੰਦ ਹਾਂ ਦੇ ਤੋਂ ਗਈ ਕਿ ਪਾਈ ਨਹੀਂ ਦੇ ਤੋਂ ਹੂ ਸੀ ਮਾਂ ਵੇਚਣ ਦੇ ਚੱਤਰ ਸੀ ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ ਬਸ ਆ ਚੱਪਕਾ ਇਹ ਵੀ ਲੜਕੀ ਵੀ ਹੈ ਮਦਰ ਹੋਏ ਆ ਇਹ ਵੀ ਜਨ ਹੈ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਨਹੀਂ ਸੀ ਕਿ ਪ੍ਰਾਈਵੇਟ ਜੌਬ ਮਦਰ ਵੀ ਬੰਦ ਕਰਦੀ ਮਦਰ ਕਰੀ ਜੀ ਇੱਕ ਕਰਦੇ ਸਾਹਮਣੇ ਮਰਡਰ ਹੋ ਜਾ ਨੀ ਦੇ ਨੀੇ ਰਾ ਉਹ ਡੱਬੀ ਅੰਦਰ ਮਿਚਾਂ ਵਾਲੀ ਡੁੱਲੀ ਹੋਈ ਹੈ ਉਹ ਤੋਂ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ ਤੇ ਮਰਜੀ ਬਾਤੀ ਤਾਂ ਹੁਣ ਪੋਸਟਮਾਰਟਮ ਤੇ ਪਤਾ ਲੱਗਦੀ ਵੀ ਅੱਖਾਂ ਤੇ ਮੱਟਿਆ ਪਈਆਂ ਨਹੀਂ ਪਈਆਂ ਮਿਚਾਂ ਆਲੀ ਡੱਬੀ ਡੁੱਲੀ ਹੋਈ ਇੱਕੋ ਘੋਟਣਾ ਚਟਣੀ ਦੇ ਨਾਲ ਆ ਉਹ ਟੁੱਟਿਆ ਹੋਇਆ ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸ਼ੱਕ ਤਾਂ ਹੀ ਉਹਦੀ ਆਵਾਜ਼ ਨਹੀਂ ਹੁੰਦੀ ਤੇ ਫਿਰ ਉਹ ਮਾਰੀ ਉਹਨੇ ਆਹ ਸਾਹਮਣੇ ਇੱਥੋਂ ਖਿੱਚ ਕੇ ਲੈ ਕੇ ਗਿਆ ਖੂਨ ਤੇ ਇਹ ਪੂਰੇ ਥੱਬੇ ਬਣੇ ਨੇ ਖਿੱਚ ਕੇ ਜਦੋਂ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ ਉਹਦੇ ਵਿੱਚ ਲੈ ਕੇ ਗਿਆ ਉੱਥੋਂ ਆਵਾਜ਼ ਆਉਣੀ। ਉਦੋਂ ਬਾਅਦ ਫਿਰ ਉਹ ਆਵਾਜ਼ ਵੀ ਨਹੀਂ ਕੋਈ। ਕਿਉਂਕਿ ਉਹ ਕਮਰਾ ਨਾ ਇੰਨਾ ਨਹੀਂ ਨਾ। ਜਿਵੇਂ ਆਪਾਂ ਹੋਪ ਨਹੀਂ ਮਾ। ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੁਣਿਆ। ਕਿ ਕਿੱਥੋਂ ਆਵਾਜ਼ ਆਉਣੀ ਸੀ। ਫਿਰ ਤਾਂ ਉਹਨੇ ਸ਼ਾਇਦ ਉੱਥੇ ਹੀ ਮਾਰ ਮੋੜ ਕੇ ਉਦੋਂ ਬਾਅਦ ਫਿਰ ਉਧਰ ਨਾਲ ਲੋਕ ਲਾ ਕੇ ਗਿਆ, ਜਿੰਦਾਂ ਲਾ ਕੇ। ਨੋਕੋ ਜਾ ਕੋੰਦਾ ਹੈ ਵੀ ਜੇ ਕੋ ਚਾਬੀ ਉਹਦੇ ਕੋਲ ਹੈ। ਉਹ ਚੱਲ ਜੀ ਉਹਦੇ ਕੋਲ ਕੋਈ ਤੁਹਾਨੂੰ ਜਿੰਨੇ ਦੇ ਕਰ ਮੈਂ ਉਹ ਬੰਦਾ ਇਹਨਾਂ ਕੋਲ ਗਿਆ ਮੇਰਾ ਨਾਮ ਨਾ ਤੀਵਰ ਕੋਸ਼ਿਸ਼ ਨਹੀਂ ਹੋਇਆ ਉਹ ਵੀ ਕੰਪਿਊਟਰ ਤੇ ਲੱਗੀ ਹੋਈ ਕੋਈ ਨਹੀਂ 10 ਵਜੇ ਹੋ ਜਾਂਦੇ ਆ ਮੈਨੂੰ 9 ਵਜੇ ਪਹੁੰਚ ਜਾਨੀ ਮੈਂ ਉਹ ਡਿਸਪੋਜ਼ਲ ਜਮੀ ਤੇ ਦੇ ਜਾਨ ਨੂੰ ਤੇ ਉਹ ਦੇਖੋ ਸਾ ਜੀ ਦੇ ਲੱਗੀ ਹੋਈ

ਕਾਲੀ ਮੰਮੀ ਤੁਸੀਂ ਬਾਰੀ ਵੀ ਕਾਲੀ ਮੈਂ ਤਾਂ ਚਾਬੀ ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਲੱਗ ਲੱਗ ਗਈ ਐ ਇਹ ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ ਉਹ ਅਸੀਂ ਚਾਬੀ ਇੱਥੇ ਥੱਲੇ ਰੱਖ ਜਾਂਦੇ ਹੁੰਦੇ ਸੀ ਫਿਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲੋ ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾਲ ਲੈ ਗਏ ਚਾਬੀ ਮੈਂ ਬੇਟਾ ਹੂੰ ਹੁਣ ਆਈ ਆ ਮੈਂ ਹੁਣ ਆਈ ਆ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ ਨਾ ਸਾਡੇ ਘਰੇ ਨਹੀਂ ਕੋਈ ਆਉਂਦਾ ਸੀਗਾ ਨਾ ਸਾਨੂੰ ਕਿਸੇ ਨਾਲ ਸ਼ੱਕ ਨਾ ਸਾਡੀ ਕਿਸੇ ਨਾਲ ਦੁਸ਼ਮਨੀ ਰਾਤ ਹੈ ਨਹੀਂ ਸੀ ਜਦੋਂ ਮੋਇਆ ਬਾਕੀ ਹੈ ਨਹੀਂ ਸੀ ਬੇਟਾ ਮੀਤਾ ਸਿਰ ਇਕੱਠੇ ਹੀ ਸੌਣਿਆ ਜੇ ਸਮਕਾ ਮੈਂ ਹੁੰਦੀ ਮੈਂ ਉਹਨੂੰ ਬਚਾਉਂਦੀ ਉਹ ਮੈਨੂੰ ਕੋ ਚਾਹਦੀ ਮੀਤਾ ਚ ਦੋਹੀ ਮਰ ਜਾਂਦੇ ਝਗੜਾਈ ਨਿਭੜਦਾ ਕਿਉਂ ਮੈਂ ਇੰਨੇ ਦੁੱਖ ਕਰਤੂ ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ ਬੀਆਰਸੀ ਬੱਸ ਨਾਲ ਐਕਸੀਡੈਂਟ ਹੋ ਕੇ ਬਾਈਟ ਮਰ ਗਿਆ ਉਹਨਾਂ ਉਹਦੀ ਪਾਨੀ ਦੀ ਨਾਂ ਦੀ ਕੁੜੀ ਸੀ ਕੀ ਪੁੱਛਣਾ ਪਤਾ ਸੀ ਤਾਂ ਇੰਨੇ ਦੁੱਖੀ ਅਸੀਂ ਪਹਿਲਾਂ ਨਹੀਂ ਵੀ ਨਹੀਂ ਹਾਂ ਅਸੀਂ ਮੌਤ ਨੂੰ ਕੋ ਨਹੀਂ ਸਕਿਆ ਨਹੀਂ ਕਿ ਮੈਂ ਬੰਨ ਨਹੀਂ ਨਾ ਇਹਦਾ ਸਾਈ ਕਿਹੜੇ ਇੱਥੇ ਮਰਦੀ ਦਾ ਮਰ ਰਹੇ ਆ ਕੀ ਤਾਂ ਕੁਝ ਪਤਾ ਲੱਗੇ ਕੀ ਨਾਮ ਸੀ ਕਿੰਨੀ ਕ ਤੇ ਇਹਨੂੰ ਜੀ ਲੜਕੀ ਦਾ ਨਾਮ ਡਾਕਟਰ ਪ੍ਰਜੀਤ ਕ੍ਰਾਮ ਤੇ ਜੀ 25 ਸਾਲ ਦੀ ਉਮਰ ਸੀ ਜੀ ਲੜਕੀ ਦੀ ਤੇ ਮਰਡਰ ਦਾ ਪ੍ਰੀਲਿਮਨਰੀ ਤੋਂ ਇਨਾ ਕੁ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਰਲਕਾ ਸੀਗਾ ਵੀ ਇਹਦਾ ਮਤਲਬ ਤਾਂ ਫੇਰ ਸੀਗਾ ਹੋਵੇ ਨਾਲ ਤੇ ਉਸ ਕਰਕੇ ਵੀ ਰੰਜੀਤ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ ਕਿੰਨੇ ਕ ਵਜੇ ਦੀ ਘਟਨਾ ਇਹ ਸਾਨੂੰ ਰਾਤ ਜੀ 10 ਵਜੇ ਇਨਟੀਮੇਸ਼ਨ ਮਿਲੀ ਸੀ ਜੀ ਇਹਦੀ ਤੇ ਘਟਨਾ ਇਹ ਜੋ ਆਂਡਿਆ ਗੋਂਡੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ ਮਾਰ ਕਿੱਤੀ ਨਾ ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਇਸ ਤਰੀ ਨਾਲ ਮਾਰੇ ਸੱਟਾਂ ਕਿੱਥੀ ਕਿੱਥੀ ਸੀ ਸੱਟਾਂ ਉਹਦੇ ਹੁਣ ਤੱਕ ਕੋਈ ਫੇਸ ਨਹੀਂ ਸੀ ਕਿ ਬਾਕੀ ਇਹ ਦੀ ਪੁਸ਼ਟੀ ਮਾਨੂੰ ਪੋਟਾਉਣ ਤੋਂ ਬਾਅਦ ਪਤਾ ਲੱਗੇਗਾ ਕਿ ਇਹਦਾ ਮਰਡਰ ਹੋਇਆ ਹੈ ਇਹ ਵੀ ਜਿਹੜੀ ਮਦਰ ਉੱਥੇ ਸੀ ਜਾਂ ਕਿੱਥੇ ਸੀ ਨਹੀਂ ਮਦਰ ਇੱਥੇ ਘਰੇ ਨਹੀਂ ਸੀ ਜੀ ਮਦਰ ਘਰੇ ਨਹੀਂ ਸੀ ਜੀ ਉਹ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਸੀ ਕਿਹਨੂੰ ਮਰਡਰ ਕੀਤਾ ਇੱਕ ਜਣਾ ਹੋਵੇ ਜਾਂ ਦੋ ਬੰਦੇ ਹੋਣ ਪਤਾ ਨਹੀਂ ਕੋਈ ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ ਹੁਣ ਤੋਂ 30 ਮਿੰਟ ਹੋ ਰਹੇ ਨੇ ਪੱਧਰੀ ਪਰਚਾ ਦੇ ਕੇ ਕਾਰਵਾਈ ਅਮਰਤ ਲਿਆ ਰਹੇ ਹਾਂ ਜੀ ਅੱਜ ਦੇ ਦਿਨ